ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਨਾ ਕਿਸੇ ਦੀ ਜਾਨ ਬਚ ਸਕਦੀ ਹੈ। ਜੇਕਰ ਤੁਹਾਡੇ ਘਰੇ ਨਾ ਬਿਜਲੀ ਵਾਲਾ ਜਾਂ ਗੈਸ ਵਾਲਾ ਗੀਜ਼ਰ ਲੱਗਿਆ ਹੈ ਤਾਂ ਤੁਸੀਂ ਇਹ ਵੀਡੀਓ ਨੂੰ ਅਖੀਰ ਤੇ ਤੱਕ ਜ਼ਰੂਰ ਵੇਖਿਓ। ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਕਾਲਾ ਬੂਲਾ ਪਿੰਡ, ਜ਼ਿਲ੍ਹਾ ਸੰਗਰੂਰ ਦੀ ਵੀਡੀਓ ਆ। ਤੁਸੀਂ ਗੈਸ ਗੀਜ਼ਰਾਂ ਦੀਆਂ ਘਟਨਾਵਾਂ ਤਾਂ ਆਮ ਸੁਣੀਆਂ ਹੋਣਗੀਆਂ ਕਿ ਗੈਸ ਗੀਜ਼ਰ ਦੀ ਗੈਸ ਲੀਕ ਹੋਣ ਦੇ ਨਾਲ ਅੱਗ ਲੱਗ ਗਈ ਜਾਂ ਗੈਸ ਗੀਜ਼ਰ ਦੇ ਚੱਲਦੇ ਚੱਲਦੇ ਸਮੇਂ ਆਕਸੀਜਨ ਖਤਮ ਹੋਣ ਦੇ ਨਾਲ ਕਿਸੇ ਵਿਅਕਤੀ ਦੀ ਮੌਤ ਹੋ ਗਈ। ਪਰ ਇਹ ਅਨੋਖੀ ਘਟਨਾ ਵਾਪਰੀ ਆ। ਗੈਸ ਗੀਜ਼ਰ ਆ ਜਿਹੜਾ, ਉਹ ਵੀ ਆਪਣੇ ਬਾਥਰੂਮ ਤੋਂ ਬਾਹਰ ਲੱਗਿਆ ਹੈ ਤੇ ਸਿਲੰਡਰ ਵੀ ਬਾਥਰੂਮ ਦੇ ਬਾਹਰ ਆ। ਪਰ ਇਸ ਗੁਸਲਖਾਨੇ ਦੇ ਵਿੱਚ, ਬਾਥਰੂਮ ਦੇ ਵਿੱਚ ਜਦੋਂ ਇਸ ਘਰ ਦਾ ਇੱਕ ਵਿਅਕਤੀ, 25 ਕੁ ਸਾਲ ਦਾ ਬੱਚਾ ਨਹਾਉਣ ਵਾਸਤੇ ਗਿਆ, ਤਾਂ ਜਦੋਂ ਉਸਨੇ ਲਾਈਟ ਜਗਾਈ ਤਾਂ ਇੱਕ ਜ਼ਬਰਦਸਤ ਧਮਾਕਾ ਹੋਇਆ। ਧਮਾਕੇ ਦੇ ਨਾਲ ਨਾ ਬਾਥਰੂਮ ਦਾ ਗੇਟ ਵਗੈਰਾ ਵੀ ਪੱਟੇ ਗਏ ਅਤੇ ਇਹਦੇ ਵਿੱਚ ਲੱਗੀਆਂ ਹੋਈਆਂ ਟਾਈਲਾਂ ਤਾੜ-ਤਾੜ ਕਰਕੇ ਟੁੱਟ ਗਈਆਂ ਅਤੇ ਉਹ ਵਿਅਕਤੀ 80% ਜਲ ਗਿਆ ਅਤੇ ਉਸਦੀ DMC ਲਿਜਾਂਦੇ ਸਮੇਂ, DMC ਜਾਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਮੌਤ ਹੋ ਗਈ। ਇਹ ਘਟਨਾ ਕਿਉਂ ਵਾਪਰੀ, ਜੇ ਕਿਸੇ ਮਕੈਨਿਕ ਨੂੰ ਪਤਾ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅਕਸਰ ਤੁਸੀਂ ਅਜਿਹੀਆਂ ਘਟਨਾਵਾਂ ਦੇਖਦੇ ਹੋ ਕਿ ਗੈਸ ਗੀਜ਼ਰ ਦੀ ਆਕਸੀਜਨ ਖਤਮ ਹੋਣ ਦੇ ਨਾਲ ਕਿਸੇ ਵਿਅਕਤੀ ਦੀ ਮੌਤ ਹੋ ਗਈ, ਪਰ ਇਹ ਅਜਿਹੀ ਘਟਨਾ, ਇਹ ਪਹਿਲੀ ਘਟਨਾ ਹੈ ਜਿਹੜੀ ਕਿ ਗੈਸ ਗੀਜ਼ਰ ਵੀ ਬਾਥਰੂਮ ਤੋਂ ਬਾਹਰ ਲੱਗਿਆ ਹੈ ਤੇ ਸਿਲੰਡਰ ਵੀ ਬਾਥਰੂਮ ਦੇ ਬਾਹਰ ਹੈ, ਪਰ ਅੰਦਰ ਗੈਸ ਕਿਵੇਂ ਚਲੀ ਗਈ ਅਤੇ ਅੱਗ ਲੱਗਣ ਦਾ ਕੀ ਕਾਰਨ ਸੀ, ਤੁਸੀਂ ਕਮੈਂਟ ਦੇ ਵਿੱਚ ਦੱਸਿਓ। ਇਹ ਬਹੁਤ ਹੀ ਮੰਦਭਾਗੀ ਘਟਨਾ ਕਾਲਾ ਬੂਲਾ ਪਿੰਡ, ਜ਼ਿਲ੍ਹੇ ਸੰਗਰੂਰ ਦਾ ਪਿੰਡ ਆ, ਉੱਥੇ ਵਾਪਰੀ ਹੈ। 25 ਸਾਲ ਦਾ ਬੱਚਾ ਸੜ ਕੇ DMC ਲਿਜਾਂਦੇ ਸਮੇਂ ਰਸਤੇ ਦੇ ਵਿੱਚ ਉਹਦੀ ਮੌਤ ਹੋ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜੇ ਕਿਸੇ ਦੇ ਇਹ ਗੈਸ ਵਾਲਾ ਗੀਜ਼ਰ ਲੱਗਿਆ ਹੈ ਤਾਂ ਸੁਚੇਤ ਹੋ ਕੇ ਉਸ ਨੂੰ ਵਰਤਣ। ਧੰਨਵਾਦ, ਸਤਿ ਸ਼੍ਰੀ ਅਕਾਲ।